ਅੰਮ੍ਰਿਤਸਰ ਪੁਲਿਸ ਦੀ ਛਾਪੇਮਾਰੀ ਦੇਖ ਕੇ ਮੰਗਲਵਾਰ ਦੇਰ ਰਾਤ ਦੋ ਵਿਦੇਸ਼ੀ ਕੁੜੀਆਂ ਨੇ ਬੱਸ ਸਟੈਂਡ ਨੇੜੇ ਚੱਲ ਰਹੇ ਚਾਰ ਮੰਜ਼ਿਲਾ ਸਪਾ ਸੈਂਟਰ ਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਪਤਾ ਲੱਗਾ ਹੈ ਕਿ ਇੱਕ ਕੁੜੀ ਦੀ ਕਮਰ ਟੁੱਟ ਗਈ ਹੈ ਅਤੇ ਦੂਜੀ ਗੰਭੀਰ ਜ਼ਖਮੀ ਹੈ ਕਟਨਾ ਤੋਂ ਬਾਅਦ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਦੇ ਹੱਥ ਪੈਰ ਫੁੱਲਣ ਲੱਗੇ ਘਟਨਾ ਦੀ ਸੂਚਨਾ ਤੁਰੰਤ ਕਮਿਸ਼ਨਰ ਆਫ ਪੁਲਿਸ ਰਣਜੀਤ ਸਿੰਘ ਟਲਨੋਂ ਦਿੱਤੀ ਗਈ ਕਿਸੇ ਤਰ੍ਹਾਂ ਦੋਵੇਂ ਕੁੜੀਆਂ ਨੂੰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਬਸ ਸਟੈਂਡ ਪੁਲਿਸ ਚੌਕੀ ਰਾਮ ਬਾਗ ਪੁਲਿਸ ਚੌਕੀ ਦੇ ਇੰਚਾਰਜ ਨਵਜੋਤ ਸਿੰਘ ਅਤੇ ਸੀਪੀ ਰਣਜੀਤ ਸਿੰਘ ਨੇ ਦੇਰ ਰਾਤ ਤੱਕ ਫੋਨ ਨਹੀਂ ਚੁੱਕਿਆ ਮੌਕੇ ਤੇ ਮੌਜੂਦ ਸਾਰੇ ਪੁਲਿਸ ਅਧਿਕਾਰੀ ਵੀ ਮੀਡੀਆ ਵਾਲਿਆਂ ਤੋਂ ਬਚਦੇ ਰਹੇ ਪਰ ਦੂਜੇ ਪਾਸੇ ਮੌਕੇ ਤੇ ਮੌਜੂਦ ਕੁਝ ਚਸ਼ਮਦੀਦਾ ਨੇ ਘਟਨਾ ਦੀ ਵੀਡੀਓ ਬਣਾ ਕੇ ਸ਼ਹਿਰ ਦੇ ਵਟਸਐਪ ਗਰੁੱਪ ਦੇ ਵਿੱਚ ਵਾਇਰਲ ਕਰ ਦਿੱਤੀ ਵਾਇਰਲ ਵੀਡੀਓ ਦੇ ਵਿੱਚ ਇੱਕ ਨੌਜਵਾਨ ਪੰਜ ਕੰਮ ਕਰਨ ਵਾਲੀ ਇੱਕ ਕੁੜੀ ਨੂੰ ਜ਼ਖਮੀ ਹੋਣ ਤੇ ਐਂਬੂਲੈਂਸ ਵਿੱਚ ਬਿਠਾਉਣ ਦੀ ਗੱਲ ਕਰ ਰਿਹਾ ਜਦਕਿ ਇੱਕ ਹੋਰ ਵਿਅਕਤੀ ਇੱਕ ਵਿਦੇਸ਼ੀ ਲੜਕੀ ਦੇ ਜ਼ਖਮੀ ਹੋਣ ਦੀ ਗੱਲ ਕਰ ਰਿਹਾ ਸੁਣਾਈ ਦੇ ਰਿਹਾ ਜਾਣਕਾਰੀ ਅਨੁਸਾਰ ਰਾਮਬਾਗ ਪੁਲਿਸ ਨੇ ਮੰਗਲਵਾਰ ਸਵੇਰੇ ਬਟਾਲਾ ਰੋਡ ਤੇ ਸਥਿਤ ਸੈਲੀਬ੍ਰੇਸ਼ਨ ਮਾਲ ਦੀ ਤੀਜੀ ਮੰਜ਼ਲ ਉੱਤੇ ਚੱਲ ਰਹੇ ਸਪਾ ਸੈਂਟਰ ਉੱਤੇ ਛਾਪਾ ਮਾਰ ਕੇ ਤਿੰਨ ਲੜਕੀਆਂ ਸਮੇਤ 10 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ ਇਸੇ ਲੜੀ ਤਹਿਤ ਥਾਣਾ ਰਾਮਬਾਗ ਦੀ ਪੁਲਿਸ ਨੇ ਮੰਗਲਵਾਰ ਨੂੰ ਰਾਤ 9:30 ਵਜੇ ਬੱਸ ਸਟੈਂਡ ਨੇੜੇ ਸਥਿਤ ਹੋਟਲ ਰਾਇਲ ਉੱਤੇ ਛਾਪਾ ਮਾਰਿਆ ਪੁਲਿਸ ਦੀ ਸੂਚਨਾ ਮਿਲੀ ਸੀ ਕਿ ਇਸ ਹੋਟਲ ਦੀ ਚੌਥੀ ਮੰਜ਼ਲ ਉੱਤੇ ਸਪਾ ਸੈਂਟਰ ਚੱਲ ਰਿਹਾ ਹੈ ਇੱਥੇ ਵਿਦੇਸ਼ੀ ਲੜਕੀਆਂ ਦੇ ਨਾਲ ਦੇ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਬਾਦ ਪੁਲਿਸ ਨੇ ਛਾਪਾ ਮਾਰਿਆ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਦੇਖ ਕੇ థਾਈਲੈਂਡ ਦੀਆਂ ਦੋ ਕੁੜੀਆਂ ਨੇ ਚੌਥੀ ਮੰਜ਼ਲ ਤੋਂ ਛਾਲ ਮਾਰ ਦਿੱਤੀ ਇਸ ਤੋਂ ਬਾਅਦ ਹੋਟਲ ਦੇ ਵਿੱਚ ਚੀਕ ਚਹਾੜਾ ਪੈ ਗਿਆ ਅਤੇ ਉੱਥੇ ਮੌਜੂਦ ਪੁਲਿਸ ਅਧਿਕਾਰੀ ਵੀ ਹੈਰਾਨ ਰਹਿ ਗਏ ਕੁਝ ਦੇਰ ਵਿੱਚ ਹੀ ਆਸ-ਪਾਸ ਦੇ ਲੋਕ ਜ਼ਖਮੀ ਕੁੜੀਆਂ ਦੇ ਆਲੇ-ਦੁਆਲੇ ਇਕੱਠੇ ਹੋ ਗਏ ਸਥਾਨਕ ਲੋਕਾਂ ਨੂੰ ਬਿਨਾਂ ਕੁਝ ਦੱਸੇ ਪੁਲਸ ਨੇ ਦੋਵਾਂ ਲੜਕੀਆਂ ਨੂੰ ਇੱਕ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਇਹ ਜੀ ਮੁਖਬਰ ਖਾਸ ਤੋਂ ਇਤਲਾਹ ਮਿਲੀ ਸੀ ਕੇ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਲੜਕੀਆਂ ਨੂੰ ਲਿਆ ਕੇ ਜੀ ਤੇ ਸੁਪਾਦ ਯਾਰਡ ਚ ਦੇਵਪਾਰ ਦਾ ਜਿਹੜਾ ਧੰਦਾ ਕਰਦੇ ਆ ਜੀ ਜਿਸ ਤੇ ਜਿਹੜਾ ਮਕਦਮਾ ਨੰਬਰ 105 ਅੰਡਰ ਸੈਕਸ਼ਨ 3 4 5 ਮੋਰਲ ਟਰੈਫਿਕ ਐਕਟ 14 ਫੋਰਨ ਐਕਟ ਥਾਣਾ A ਡਿਵੀਜ਼ਨ ਜਿਹੜਾ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇੱਥੇ ਮੌਕੇ ਤੇ ਆਏ ਸੀ ਜੋ ਜਿਹੜੀਆਂ ਦੋ ਲੜਕੀਆਂ ਜਿਤਮੀ ਹੋਈਆਂ ਇਹ ਮਾਮਲਾ ਜਿਹੜੀਆਂ ਸਰ ਕਹਿ ਰਹੇ ਜਿਹਨੇ ਸ਼ਾਲ ਮਾਰੀ ਕੁੜੀ ਦੇ ਮੁੰਡੇ ਨੇ ਕੀ ਉਹ ਸਾਰਾ ਲੋਕ ਇਦੇ ਵਿੱਚ ਜਦੋਂ ਅਸੀਂ ਆਏ ਆ ਇਹਦੇ ਵਿੱਚ ਇੱਕ ਮਿੰਟ ਸੁਣ ਲਓ ਜੀ ਹਾਂਜੀ ਹਾਂਜੀ ਇਹਦੇ ਵਿੱਚ ਤੁਸੀਂ ਮੌਕੇ ਤੇ ਪਹੁੰਚੇ ਆ ਤੇ ਹੋਟਲ ਦਾ ਜਿਹੜਾ ਮੈਨੇਜਰ ਸੀਓ ਤੇ ਇਥੋਂ ਖਿਸ ਗਿਆ ਮਨੀਸ਼ ਕੁਮਾਰ ਹਾਂਜੀ ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਆ ਤੇ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਥੇ ਮੁੰਡਾ ਸਿਮਰਨ ਸਿੰਘ ਜੀ ਜੀ ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ ਤੇ ਜੋ ਸਾਨੂੰ ਮੁੜ ਕੇ ਸੀ ਰਿਸਰਚ ਕਰ ਰਹੇ ਸੀ ਰੂਮ ਦੇ ਸਾਨੂੰ ਉਤੋਂ ਪਤਾ ਲੱਗਾ ਵੀ ਛੱਤ ਤੋਂ ਕੋਈ ਹਿਲਜੁਲ ਹੋ ਰਹੀ ਹੈ ਸਰ ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ ਤੋਂ ਬਾਅਦ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਉਸ ਵੇਲੇ ਜੇ ਕੋਈ ਨਹੀਂ ਸੀ ਉਹ ਸਾਰੇ ਛੱਤੇ ਨੇ ਜਿਹੜੇ ਆ ਥੱਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ ਉਹ ਸੀਗਾ ਤੇ ਉਹਨੇ ਛੱਤੇ ਸਾਰੇ ਉਹਨਾਂ ਜਿਹੜਾ ਭਜਾ ਦਿੱਤਾ ਸੀ ਕਿੰਨੇ ਕਮਰੇ ਲਿੱਤੇ ਗਏ ਸੀ ਉਹਨਾਂ ਦੇ ਬਲੋਂ ਇਹ ਜੀ ਰਿਕਾਰਡ ਸਾਰੇ ਚੈੱਕ ਕਰ ਰਹੇ ਹਾਂ ਜੀ ਅਜੇ ਰਿਕਾਰਡ ਦੇਖਾਂਗੇ ਇਹਨਾਂ ਦਾ ਸਰ ਟੀਵੀ ਆ ਚੈੱਕ ਕੀਤਾ ਗਿਆ ਜੀ ਤਿੰਨ ਲੜਕੀਆਂ ਸੀ ਪੰਜ ਲੜਕੀਆਂ ਛੱਤੇ ਗਈਆਂ ਨੇ ਜਿੱਚ ਹੇੜਾ ਹੋਣ ਕਰਕੇ ਜਿਹੜਾ ਦੋ ਤੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ ਇੱਕ ਤਿੰਨ ਜਿਹੜੀਆਂ ਠੀਕ ਠਾਕ ਨੇ ਲੜਕੀਆਂ ਵਿਦੇਸ਼ੀ ਨੇ ਜੀ ਸਰ ਕਿੱਥੇ ਭੱਜ ਗਏ ਰਸਤਾ ਨਹੀਂ ਕਸਟਡੀ ਚ ਨਹੀਂ ਲੜਕੀਆਂ ਕਸਟਡੀ ਚ ਨੇ ਜੀ ਤਿੰਨ ਅੱਛਾ ਜੀ ਕਿੱਥੋਂ ਦੀਆਂ ਨੇ ਤੇ ਵਿਦੇਸ਼ੀ ਨੇ ਜੀ ਅਜੇ ਵੈਰੀਫਾਈ ਕਰ ਰਹੇ ਆ ਕਿਹੜੀ ਕੰਟਰੀ ਪਾਸਪੋਰਟ ਅਜੇ ਕੁਝ ਸਾਨੂੰ ਮਿਲਿਆ ਨਹੀਂ ਜੇਕਰ ਅਸੀਂ ਗੱਲ ਕਰੀਏ ਇਹ ਕੁੜੀਆਂ ਲੈ ਕੇ ਕਿੱਥੋਂ ਆਏ ਨੇ ਕੌਣ ਇਹਨਾਂ ਦਾ ਸਰ ਤਫਤੀਸ਼ ਦਾ ਪਾਰਟ ਹੈ ਜੀ ਸਾਰਾ ਤਫਤੀਸ਼ ਦਾ ਪਾਰਟ ਹੈ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹਨਾਂ ਕੋ ਸਾਰੀ ਪੁੱਛਗਿੱਛ ਕੀਤੀ ਜਾਏਗੀ ਤੁਹਾਨੂੰ ਅੱਡੇ ਵੱਲੋਂ ਸਰ ਤੁਹਾਨੂੰ ਅੱਡੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਸਾਰਾ ਕਰ ਅਸੀਂ ਕਰਾਂਗੇ ਜੀ ਸਾਰਾ ਉਹਨੂੰ ਤਫਤੀਸ਼ ਜੀ ਸਰ ਜਿਹੜੇ ਮਲੇਆਂ ਲੜਕੀਆਂ ਦਾ ਕਿੱਥੋਂ ਸਰਾ ਤਸਦੀਸ਼ ਦਾ ਪਾਰਟ ਹੈ ਜੇ ਉਹ ਸਾਨੂੰ ਉਸ ਬਾਰੇ ਕੁਝ ਨਹੀਂ ਪਤਾ ਇੰਨਾ ਪਤਾ ਹੈ ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਇਹ ਲੜਕੀਆਂ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ 70 ਤਰੀ ਕੀਤੀ ਗਈ ਹੈ ਜੀ ਅਜੇ ਜਿਹੜਾ ਰਿਸੈਪਸ਼ਨ ਤੇ ਇੱਕ ਲड़का ਆ ਉੱਪਰ ਵਾਲੀ ਤੇ ਜਿਹੜਾ ਸਿਮਰਨ ਸਿੰਘ ਹਾਂਜੀ ਉਹ ਸਾਡੇ ਕੋਲ ਕਾਬੂ ਚ ਹੈ ਮੁੰਡਾ ਲੜਕੇ ਇੱਥੋਂ ਲੜਕੇ ਨਿਕਲ ਕੇ ਗਏ ਦੋ ਤਿੰਨ ਸਾਡੇ ਕੋਲ ਵਾਈਟਾਂ ਉਹਨਾਂ ਨੂੰ ਕਹਿ ਰਹੇ ਕਿ ਨਾ ਪੁੱਛਣੇ ਹਨ ਕੁੱਤੇ ਆ ਮਾਰਿਆ ਜਿਹੜਾ ਕਿ ਦੇਖੋ ਜਿਹਦੇ ਬਾਰੇ ਸਾਨੂੰ ਦਿਨੇ ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ ਜਿਹੜੀ ਉਹ ਜੀ ਗੱਲ ਅਸੀਂ ਨਾ ਉੱਪਰ ਆਪਣੀ ਤਫ਼ਤੀਸ਼ ਦਾ ਪੜ ਕਰ ਰਹੇ ਹਾਂ ਤੁਸੀਂ ਮੰਨਦੇ ਹੋ ਕਿ ਬੱਸ ਸਟੈਂਡ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰ੍ਹਾਂ ਦੇਖੋ ਜਿੱਥੇ ਜਿੱਥੇ ਵੀ ਸਾਹਮਣੇ ਆ ਰਹੇ ਉੱਥੇ ਉੱਥੇ ਜਿਹੜਾ ਗਲਤ ਕੰਮ ਕੋਈ ਕਰ ਰਿਹਾ ਕਾਨੂੰਨ ਅਨੁਸਾਰ ਬਣਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਕਿਹੜੇ ਜੀ ਮੈਂ ਤੇ ਦੇਖ ਲੈਣਾ ਇੱਥੇ ਉਹ ਸਾਹਮਣੇ ਸਰ ਕੈਮਰਾ ਲੱਗਾ ਜਿੱਥੋਂ ਲਵਾਇਆ ਗਿਆ ਚੈੱਕ ਕਰ ਲੈਣੇ ਜੀ ਚੈੱਕ ਕਰ ਲੈਣੇ ਜਿਉਂਕਿ ਇਹੋ ਜਿਹਾ ਹੋਇਆ ਵਾ ਸਾਰਾ ਕੁਝ ਸੀਜ਼ਰ ਕਰਾਂਗੇ ਸਾਰੀ ਚੀਜ਼ ਸੀਜ਼ ਲਾਵਾਂ ਕਬਜ਼ੇ 'ਚ ਲਾਵਾਂਗੇ ਸਰ ਰਿਲੀਕੇਸ਼ਨ ਕਰਨ ਤੋਂ ਬਾਅਦ ਖੁਲਾਸਾ ਕੀਤਾ ਜਾਏਗਾ ਬਿਲਕੁਲ ਜੀ ਸਾਰੀ ਹਾਇਰ ਅਫੀਸਰ ਵੱਲੋਂ ਜਾ ਕੇ ਸਾਰੀ ਇਹਦਾ ਜਿਹੜਾ ਕੰਪਲੀਟ ਹੈ ਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ ਜਾਏਗਾ ਸਾਰਾ ਦੱਸਿਆ ਜਾਏਗਾ ਅੱਜ ਉਹਨੂੰ ਅਰੈਸਟ ਕਰਕੇ ਆਪਣੇ ਨਾਲ ਲੈ ਕੇ ਜਾਗੇ ਅੱਜ ਸਾਡੇ ਕੋਲ ਇੱਕ ਲੜਕਾ ਜਿਹੜਾ ਪਰਸਪੈਕਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਦੇਸੀ ਲੜਕੀਆਂ ਨੇ ਉਹ ਨੇ ਜੀ ਸਾਡੇ ਕੋ ਬਿਲਕੁਲ ਜੀ ਜਿਹੜੀ ਚੀਜ਼ ਛਗੀ ਹੋਏਗੀ ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੁੜਿੰਦੀ ਹੋਏਗੀ ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ ਨਾਲ ਉਹ ਕਿੰਨੇ ਰਹੇਗਾ ਇਹਨਾਂ ਕੁੜੀਆਂ ਦੇ ਨਾਲ ਹੋਰ ਇਹਦੀਆਂ ਕੁੜੀਆਂ ਨੇ ਬਿਲਕੁਲ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰਾ ਕੰਪਲੀਟ ਕੀਤਾ ਜਾਏਗਾ ਥੈਂਕ ਯੂ ਵੈਰੀ ਮੱਚ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ 'ਚ ਠੀਕ ਨੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ